ਹਾਂਜੀ ਮਿੱਤਰੋ, ਅੱਜ ਆਇਆ ਆਪਾਂ ਦਸ਼ਮੇਸ਼ ਵਾਲੇ ਵੀਰੇ ਹੋਰਾਂ ਲਵੇ ਤੇ ਦਸ਼ਮੇਸ਼ ਏਸੀ ਵਾਲੀ ਆ ਹਨਾ। ਓਕੇ ਬ੍ਰਦਰ, ਕਿ ਬਾਈਆਂ ਨੇ ਵੀ ਬਹੁਤ ਮਾਣ ਸਤਿਕਾਰ ਕਰਿਆ ਤੇ ਸੋਨੂੰ ਇਹਨੂੰ ਮੱਕੀ ਵਾਲਾ ਕਾਟਰਾ ਤੇ ਏਸੀ ਵਾਲੀ ਕੰਬਾਈਨ ਆ, ਇਹ ਪੂਰੀ ਡਿਮਾਂਡ ਚੱਲ ਰਹੀ ਹੈ ਇਹਦੀ ਹੈ। ਲੈ ਜਾਨ ਪੌੜੀ ਵੀ ਇਹਨਾਂ ਦੀ ਸਲਾਈਡਿੰਗ ਹੈ ਹੁੰਦੀ ਹੈ। ਅੱਛਾ, ਇੱਕ ਸੀਟ ਇਹਨਾਂ ਨੇ ਇੱਧਰ ਲਾ ਰੱਖੀ ਹੈ, ਇੱਕ ਉਹ ਲਾ ਰੱਖੀ ਹੈਲਪਰ ਸੀਟ, ਇੱਕ ਆ ਲਾਤੀ। ਠੀਕ ਹੈ ਜੀ, ਹੱਥ ਵਾਲੀ ਰੇਸ਼ ਹੈ, ਡਿਜੀਟਲ ਮੀਟਰ ਨੇ। ਆ ਦੇਖੋ, ਬਾਕੀ ਲੁੱਕ ਵਾਈਜ਼ ਮੈਟਿੰਗ ਕਰਨੀ ਰਹਿੰਦੀ ਹੈ ਤੇ ਏਸੀ, ਪੱਖਾ, ਕੈਮਰਾ, ਬੈਕ ਕੈਮਰਾ। ਆ ਵੀ ਯਾਰ ਇੱਕ ਤਰ੍ਹਾਂ ਦੀ ਸਹੀ ਸੀਟ, ਅਸਲ ਸੀਟ ਤੁਹਾਡੀ ਸਹੀ ਲੱਗੀ ਹੋਈ ਹੈ ਜੀ, ਹੈਲਪਰ ਸੀਟ ਆ।
ਇਹ ਪਹਿਲਾਂ ਨਹੀਂ ਚਲਾਉਂਦੇ ਆਪਾਂ, ਫਿਰ ਬਾਅਦ ਦੇ ਵਿੱਚ ਹੈਲਪਰ ਗੁੱਸੇ ਹੋਣ ਲੱਗੇ, ਕਹਿੰਦੇ ਯਾਰ ਸਾਨੂੰ ਤਾਂ ਜਗ੍ਹਾ ਨਹੀਂ ਹੈਗੀ।
ਡਿਮਾਂਡ ਵਧੀ ਜਾਂਦੀ ਹੈ ਕਹਿੰਦੇ ਜਿਵੇਂ ਜਿਵੇਂ। ਹਾਂ, ਸਾਨੂੰ ਤਾਂ ਜਗ੍ਹਾ ਨਹੀਂ ਹੈਗੀ। ਉਹ ਬਾਕੀਆਂ ਦੇ ਸਾਰੀਆਂ ਦੇ ਇੱਕ ਨੇ ਉਹਨਾਂ ਨੇ ਇੱਥੇ ਲਾਈ ਹੈ, ਇੱਕ ਬਾਕੀ ਇੱਧਰ ਹੈ ਤੁਹਾਡੀ ਹੈਲਪਰ ਸੀਟ ਨਾ। ਬਹੁਤ ਵਧੀਆ ਲੱਗਿਆ ਸਾਨੂੰ ਇਹ ਚੀਜ਼ ਦੇਖ ਕੇ। ਬਾਕੀ ਹੋਰੀ ਬਹੁਤ ਚੰਗੇ ਬੰਦੇ ਨੇ ਬਾਈ ਹੋਰੀ ਦਸ਼ਮੇਸ਼ ਵਾਲੇ ਬਾਈ ਹੈ।
ਡਰਾਈਵਰ ਨੂੰ ਵੀ ਪੂਰੀ ਲਗਜ਼ਰੀ ਲੱਗੀ ਆ ਸੀਟ, ਡਰਾਈਵਰ ਨੂੰ ਵੀ ਝੂਟਾ ਨਹੀਂ ਪਊ ਸੀਟ ਤੇ ਬਹਿ ਕੇ।
ਅੱਛਾ ਅੱਛਾ, ਹਾਂ, ਘੁੰਮਣ ਵਾਲਾ ਉਗਰਾ ਹੈ ਉਹ, ਜਿਹੜੀ ਮਰਜ਼ੀ ਲੈ ਲੈ, ਡਿਮਾਂਡ ਦੇ ਸਿਰ ਤੇ ਆ। ਬਾਕੀ ਇਹਨਾਂ ਦੇ ਸੰਦ ਤੁਸੀਂ ਜਾਣਦੇ ਹੋ। ਤੇ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਜੇ ਵੀ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਹੋਰੀ ਘੈਂਟ ਬੰਦੇ ਨੇ, ਫੁੱਲ ਸੁਣਵਾਈ ਹੈ ਕਹਿੰਦਾ, ਚੱਕਰੇ ਨਹੀਂ ਕੋਈ ਕਹਿੰਦਾ। ਬਾਈ ਇਹ ਡਬਲ ਥ੍ਰੈਸ਼ਰ ਹੈ?
ਹਾਂ, ਇਹਦੀ ਚਾਸੀ ਸਾਰੀ ਸ਼ੀਟ ਮੈਟਲ 'ਚ ਹੈ ਜੀ, ਸਾਰੀ ਸਿੰਗਲ ਸੀਟ 'ਚ ਬਣੀ ਹੋਈ ਹੈ ਇਹ, ਕੋਈ ਜੋੜ ਨਹੀਂ ਇਹਦੀ ਚਾਸੀ ਨੂੰ।
ਅੱਛਾ, ਪੂਰੀ ਕੋਈ ਮੋੜ।
ਬਾਕੀ ਇਹ ਡਬਲ ਥ੍ਰੈਸ਼ਰ ਹੈਗੀ, ਇੰਡੀਆ ਦੀ ਪਹਿਲੀ ਕੰਪਨੀ ਆ ਆਪਣੀ ਜਿਹਨੇ ਡਬਲ ਥ੍ਰੈਸ਼ਰ ਕੰਬਾਈਨ ਲਾਂਚ ਕੀਤੀ ਸੀ।
ਅੱਛਾ, ਡਬ ਪਹਿਲਾਂ ਲਾਂਚ ਕਰੀ ਸੀ।
ਹਾਂ, ਬਹੁਤ ਜ਼ਿਆਦਾ ਸਕਸੈਸ ਆ, ਬਹੁਤ ਪਿਆਰ ਆ ਕਸਟਮਰਾਂ ਦਾ।
ਹਾਂ, ਘੈਂਟ ਗੱਲਬਾਤ ਬਣੀ ਹੋਈ ਹੈ, ਵਧੀਆ ਚੱਲਦਾ ਪੂਰਾ ਐਨ
ਹਾਂਜੀ ਹਾਂ, ਇਹ ਚੱਲਦੀ ਆ ਆਪਣੀ ਚਾਰ ਸੌ ਦੇ ਕਲ- ਕਰੀਬ ਮਸ਼ੀਨ ਪੰਜਾਬ 'ਚ ਹੁਣ ਚੱਲ ਰਹੀ ਆ।
ਹੁਣ ਚੱਲ ਰਹੀ ਆ। ਬਾਕੀ ਆਉਣ ਵਾਲਾ ਰੁਝਾਨ ਹੈ ਜਿਹੜਾ ਤੁਹਾਡਾ ਲੱਗਦਾ ਵੀ ਵਧੀਆ ਚੱਲੀ ਜਾਂਦਾ ਹੁਣ ਜਗਾੜ। ਸਟਾਰ ਵਰਕਰਾਂ ਨਾਲ ਹੱਥ ਦਾ ਐਸਐਮਐਸ ਲੱਗਿਆ ਹੋਇਆ।
ਆ ਐਸਐਮਐਸ ਵੀ ਆਪਣਾ ਸਾਰਾ ਅੰਦਰ ਦੀ ਹੈਗਾ, ਕੋਈ ਉੱਪਰ ਜਗਾੜਬਾਜੀ ਨਹੀਂ, ਉੱਪਰ ਖੁਰਾਕ ਮਾਰ ਮਾਰ ਕੇ।
ਅੱਛਾ ਅੱਛਾ, ਅੰਦਰ ਦੀ ਕਰਿਆ ਹੋਇਆ ਜਗਾੜ ਸਾਰਾ।
ਹਾਂਜੀ ਹਾਂ, ਸਾਰਾ
ਇਹ ਵੀ ਯਾਰ ਇੱਕ ਨਵੀਂ ਚੀਜ਼ ਹੈ।
ਫਿੱਟ ਹੁੰਦੀਆਂ।
ਐਸਐਮਐਸ ਕਹਿੰਦੇ ਵੀਰੇ ਹੋਰੀ ਕਹਿੰਦੇ ਅੰਦਰ ਦੀ ਹੈ ਸਾਰਾ ਫਿੱਟ ਹੈ,
ਆਪਾਂ ਐਸਐਮਐਸ ਨਹੀਂ ਵੀ ਲੈਣਾ ਤਾਂ ਵੀ ਕਦੇ ਬਾਅਦ ਚ ਲਾਉਣਾ ਤਾਂ ਬਿਲਡਿੰਗ ਬੁਲਡਿੰਗ ਕਰਨ ਦੀ ਲੋੜ ਨਹੀਂ, ਸਾਰਾ ਕੰਡੀਸ਼ਨ ਸਾਰਾ ਬਣਿਆ ਮਿਲੂਗਾ ਜੀ।
ਲੋੜ ਹੀ ਨਹੀਂ ਵੀ, ਫੰਡੀਸ਼ਨ ਸਾਰਾ ਬਣਿਆ ਮਿਲੂਗਾ, ਇਸ ਤਰ੍ਹਾਂ ਹੀ ਕੱਸਿਆ ਜਾਂਦਾ।
ਮੋਰਨੀਆਂ ਮਾਰਨੀਆਂ ਫੁੱਲ ਹੈਵੀ ਡਿਊਟੀ ਨੇਗੀਆਂ, ਮੱਕੀ ਤੇ ਚੱਲਣ ਵਾਸਤੇ ਸਪੈਸ਼ਲ ਮਸ਼ੀਨ ਆ।
ਅੱਛਾ, ਚੱਲ ਵਧੀਆ ਵਧੀਆ। ਹਾਂ, ਮੱਕੀ ਵਾਸਤੇ ਕਹਿੰਦੇ ਸਾਡੇ ਏਰੀਏ 'ਚ ਫੁੱਲ ਡਿਮਾਂਡ ਨਾਲ ਫੁੱਲ ਵਧੀਆ ਚੱਲਦੀ ਹੈ।
ਜਲੰਧਰ, ਕਪੂਰਥਲਾ, ਲੁਧਿਆਣਾ ਦੀ ਰਾਣੀ ਆ ਪੂਰੀ।
ਅੱਛਾ, ਰਾਣੀ ਆ ਕਹਿੰਦੇ ਜਲੰਧਰ ਕਪੂਰਥਲਾ।
ਕਟਰ ਨਵੀਂ ਮਸ਼ੀਨ ਲੈ ਕੇ ਨਾ ਮੱਕੀ ਵਾਲਾ ਕਟਰ ਪਾਉਨੇ ਆ,
ਹੈ।
ਹਾਂ,
ਕੋਈ ਪ੍ਰੈਸ਼ਰ ਵਧਾਉਂਦਾ, ਡਿਸਟ੍ਰੀਬਿਊਟਰ ਦਾ ਕੁਛ ਕਰਦਾ। ਸਾਡੇ ਵਾਲੀ ਨੇ ਨਵੇਂ ਵਾਲੇ ਨੇ ਐਂ ਕਟਰ ਚੱਕ ਲਿਆ ਮੱਕੀ।
ਹੂੰ, ਐਂ ਕੱਟ ਚੱਕ ਲਿਆ, ਫੜ ਕੇ ਮਾਰਦੇ ਕਹਿੰਦਾ ਦਸ਼ਮੇਸ਼ ਹੈ।
ਹੂੰ
ਤਾਂ ਹੀ ਫਿਰ ਅੱਜ ਦਸ਼ਮੇਸ਼ ਦੀ ਪੂਰੀ ਐਨ ਕਰ ਰਿਹਾ ਇਹ, ਮਸ਼ਹੂਰੀ ਕਰ ਰਿਹਾ ਕਹਿੰਦਾ। ਘੈਂਟ ਗੱਲਬਾਤ ਹੈ ਬਾਈ ਦਾ ਵੀ ਹੈ।
ਘੈਂਟ ਬਾਈ ਨਾਲ ਵੀ ਪਿਆਰ ਆ ਬਾਈ ਦਾ।
ਬਾਈ ਦਾ ਪਿਆਰ ਆ ਵਿਚਾਰੇ ਨੂੰ।
ਬਾਈ ਕੀ ਬੋਲ ਬਾਣੀ ਦਾ ਬਹੁਤ ਸਿਰ।
ਜਿੱਥੇ ਬਾਈ ਇੱਜ਼ਤ ਹੋਵੇ ਉੱਥੇ ਬੰਦਾ ਭੱਜ ਕੇ ਆਉਂਦਾ।
ਹਾਂ, ਗੱਲ ਇਹ ਸਹੀ ਹੈ ਗੱਲ।
ਬੋਲ ਬਾਣੀ ਵਧੀਆ। ਕੰਪਨੀਆਂ ਹੋਰ ਵੀ ਬਹੁਤ ਆਈਆਂ ਹੋਈਆਂ।
ਹੂੰ ਜਿੱਥੇ ਇੱਥੇ ਖੜੇ ਆਪਾਂ ਤਾਂ ਵੀ ਆਪਣਾ ਸਤਿਕਾਰ, ਮਾਣ ਸਤਿਕਾਰ ਬਹੁਤ ਕਰਦੇ ਨੇ।
ਲੈ ਕੇ ਵੀ ਕੀ ਜਾਣਾ ਕਿੱਥੋਂ।
ਹਾਂ, ਲੈ ਕੇ ਵੀ ਕੀ ਜਾਣਾ ਹੈ। ਵਧਾਈਆਂ ਭਾਈ ਨਿੰਦਰ ਤੈਨੂੰ, ਅੱਜ ਮਿਲ ਕੇ ਦਿੱਤੀਆਂ ਨੇ ਤੈਨੂੰ ਲਾਈਵ। ਪਹਿਲਾਂ ਫੋਨ ਦੇ ਦਿੱਤੀਆਂ ਸੀ। ਪਹਿਲਾਂ ਤਾਂ ਮੈਂ ਫੋਨ ਦੀ ਦਿੱਤੀਆਂ ਸੀ ਤੈਨੂੰ ਵਧਾਈਆਂ।